ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰਤਾਪ ਨਗਰ ਅੰਮ੍ਰਿਤਸਰ ਵਿਖੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਹਾਜ਼ਰ ਹਾਜ਼ਰੀ ਭਰ ਰਹੇ ਗੁਰੂ ਸੰਗਤ ਜੀ, ਆਪ ਜੀ ਨੇ ਨਿਤਨੇਮ ਦੇ ਜਾਪ ਸਰਵਣ ਕੀਤੇ, ਉਪਰੰਤ ਸ਼ਬਦ ਕੀਰਤਨ ਸਰਵਣ ਕੀਤੇ, ਉਪਰੰਤ ਹੁਕਮਨਾਮਾ ਸਰਵਣ ਕੀਤਾ। ਕਰੋ ਕਿਰਪਾ, ਦਿਓ ਆਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਅੱਜ ਗੁਰੂ ਮਹਾਰਾਜ ਨੇ ਆਪਾਂ ਨੂੰ ਹੁਕਮਨਾਮਾ ਬਖਸ਼ਿਆ ਹੈ, ਉਸ ਅਨੁਸਾਰ ਵਿਚਾਰ ਕਰ ਲਈਏ ਜੀ। ਗੋਂਡ ਮਹੱਲਾ ਪੰਜਵਾਂ। ਇਹ ਗੋਂਡ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਗੁਰ ਕੇ ਚਰਨ ਕਮਲ ਨਮਸਕਾਰ। ਗੁਰੂ ਮਹਾਰਾਜ ਦੇ ਜੋ ਚਰਨ ਹੈ ਨਾ, ਉਹਨਾਂ ਤੇ ਨਮਸਕਾਰ ਕਰੋ। ਨਮਸਕਾਰ ਕਿਵੇਂ ਕਰਨੀ ਹੈ? ਨਮਸਕਾਰ ਕਰਨੀ ਹੈ, ਆਪਾਂ ਜਦੋਂ ਚੱਲਦੇ ਹਾਂ ਘਰੋਂ ਤੇ ਗੁਰੂ ਮਹਾਰਾਜ ਦੇ ਘਰ ਆਪਣੀ ਹਾਜ਼ਰੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਤੇ ਜਦੋਂ ਅਸੀਂ ਚਰਨ ਗੰਗਾ ਤੇ ਚਰਨ ਧੋਨੇ ਆ ਨਾ, ਪੈਰ ਧੋਨੇ ਆਪਣੇ ਚਰਨ ਗੰਗਾ ਤੇ, ਤੇ ਸਾਡਾ ਜਦੋਂ ਠੰਡਾ ਪਾਣੀ ਪੈਰਾਂ ਨਾਲ ਲੱਗਦਾ ਹੈ ਨਾ, ਤੇ ਸਾਡੇ ਮਨ ਨੂੰ ਇੱਕ ਅਡੋਲ ਸ਼ਾਂਤੀ ਮਿਲਦੀ ਹੈ। ਉਸ ਤੋਂ ਅੱਗੇ ਜਦੋਂ ਅਸੀਂ ਗੁਰੂ ਗੁਰਦੁਆਰਾ ਸਾਹਿਬ 'ਚ ਪਹੁੰਚਣ ਲੱਗਦੇ ਆ ਨਾ, ਰਾਹ ਦੇ ਵਿੱਚ ਜੇ ਭੀੜ ਹੁੰਦੀ ਹੈ ਨਾ, ਗੁਰੂ ਸੰਗਤ ਜੀ, ਉੱਥੇ ਧੱਕਿਓ ਧੱਕੀ ਨਾ ਹੋਇਆ ਕਰੋ, ਕਿਉਂਕਿ ਜਦੋਂ ਤੁਸੀਂ ਧੱਕਿਓ ਧੱਕੀ ਹੁੰਦੇ ਜੋ ਨਾ, ਅੱਗੇ ਜਿੰਨਾ ਸਥਾਨ ਓਨਾ ਹੀ ਸਥਾਨ ਲੰਘਣ ਵਾਸਤੇ ਮਿਲਣਾ ਹੈ। ਜਿਹੜੀ ਸੰਗਤ ਲਾਈਨ 'ਚ ਲੱਗੀ ਆ, ਬੜੇ ਪ੍ਰੇਮ ਨਾਲ ਲਾਈਨ 'ਚ ਲੱਗਿਆ ਕਰੋ। ਸ੍ਰੀ ਦਰਬਾਰ ਸਾਹਿਬ ਮੈਂ ਸੰਗਤਾਂ ਨੂੰ ਬੇਨਤੀ ਇਹੋ ਕਰਦਾ ਹੁੰਨਾ ਕਿ ਜਦੋਂ ਇੱਕ ਵਾਰ ਅਕਾਲ ਤਖਤ ਸਾਹਿਬ ਤੋਂ ਉਤਰ ਆਏ ਨਾ ਪੌੜੀਆਂ, ਜਿਹੜੇ ਅੱਗੇ ਆ ਗਏ ਆ, ਤੇ ਉਹਨਾਂ ਸਾਰਿਆਂ ਨੇ ਹੀ ਦਰਸ਼ਨ ਕਰ ਲੈਣੇ ਆ। ਜੇ ਸਮਾਂ ਵੱਧ ਵੀ ਟਾਈਮ ਆ ਤੇ ਉਹਦੇ ਵਿੱਚ ਵੀ ਜਿਹੜੇ ਅੱਗੇ ਪ੍ਰੇਮੀ ਪਹਿਰੇਦਾਰ ਖੜੇ ਹੁੰਦੇ ਆ ਨਾ, ਉਸ ਸਮੇਂ ਤੱਕ ਮਹਾਰਾਜ ਦੀ ਸਵਾਰੀ ਆਉਣ ਤੱਕ ਸੰਗਤ ਨੂੰ ਦਰਸ਼ਨ ਕਰਾ ਦਿੰਦੇ ਨੇ। ਸੋ ਉੱਥੇ ਐਸੇ ਵੇਖੇ ਆ, ਬੰਦੇ ਤੇ ਘੱਟ ਤੇ ਬੀਬੀਆਂ ਜ਼ਿਆਦਾ ਧੱਕੇ ਮਾਰਦੀਆਂ ਨੇ। ਬੜੀ ਵਾਰ ਬੇਨਤੀ ਕਰੀਦੀ ਹੱਥ ਜੋੜ ਕੇ, ਉਹ ਅੱਗੇ ਉਹ ਕਹਿ ਦਿੰਦੀ ਹੈ ਕਿ ਅਸੀਂ ਰੋਜ਼ ਆਉਂਦੀਆਂ। ਜੇ ਰੋਜ਼ ਆਉਂਦੀਆਂ ਤਾਂ ਬਈ ਤੁਹਾਡੇ ਕੋਲ ਧੱਕੇ ਮਾਰਨ ਦਾ ਲਾਇਸੈਂਸ ਬਣ ਗਿਆ ਤੁਹਾਡਾ? ਜਾਣਾ ਤੇ ਸਾਰੇ ਦਰਸ਼ਨ ਸਾਰਿਆਂ ਨੇ ਕਰਨੇ ਆ। ਫਿਰ ਜਦੋਂ ਲਾਈਨ 'ਚ ਲੱਗੇ ਹੁੰਦੇ ਜੋ, ਜੇ ਤੁਸੀਂ ਕੋਈ ਜਾਪ ਕਰਨਾ ਗੁਰਬਾਣੀ ਦਾ, ਤੇ ਆਪਣੇ ਮੂੰਹ ਅੰਦਰ ਕਰਿਆ ਕਰੋ, ਆਪਣੇ ਮਨ ਦੇ ਵਿੱਚ ਕਰਿਆ ਕਰੋ। ਜਦੋਂ ਤੁਸੀਂ ਬੋਲ ਕੇ ਜਾਪ ਕਰਦੇ ਹੋ ਤੇ ਜਿਹੜੀ ਸੰਗਤ ਉੱਥੇ ਕੀਰਤਨ ਸੁਣ ਰਹੀ ਹੁੰਦੀ ਆ, ਉਹ ਡਿਸਟਰਬ ਹੋ ਜਾਂਦੀ ਹੈ।
ਉਹਨਾਂ ਨੂੰ ਮੁਸ਼ਕਲ ਆਉਂਦੀ ਆ। ਸੰਗਤ ਬੜੀ ਦੂਰਾਂ ਦੂਰਾਂ ਤੋਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਤੇ ਕੀਰਤਨ ਸੁਣਨ ਵਾਸਤੇ ਆਉਂਦੀ ਹੈ, ਕਿਉਂਕਿ ਸ਼ਾਂਤੀ ਦਾ ਸਾਗਰ ਹੈ, ਉੱਥੋਂ ਸ਼ਾਂਤੀ ਮਿਲਦੀ ਹੈ। ਜੇ ਤੁਸੀਂ ਉੱਚੀ ਬਾਣੀ ਉੱਥੇ ਪੜ੍ਹ ਰਹੇ ਜੋ ਲਾਈਨ 'ਚ ਲੱਗੇ, ਤਾਂ ਤੁਸੀਂ ਦੂਸਰਿਆਂ ਦੀ ਸ਼ਾਂਤੀ ਭੰਗ ਕਰ ਰਹੇ ਹੋ, ਕਿਉਂਕਿ ਉਹ ਤੁਹਾਡੀ ਗੁਰਬਾਣੀ ਸੁਣਨ ਵਾਸਤੇ ਨਹੀਂ ਆਏ, ਉਹ ਕੀਰਤਨ ਸੁਣਨ ਵਾਸਤੇ ਆਏ ਆ। ਅੰਦਰੋਂ ਜੋ ਹੁਕਮਨਾਮਾ ਮਹਾਰਾਜ ਨੇ ਬਖਸ਼ਣਾ ਉਹ ਸੁਣਨ ਆਏ ਆ, ਅਰਦਾਸ 'ਚ ਸ਼ਾਮਲ ਹੋਣ ਵਾਸਤੇ ਆਏ ਆ। ਸੋ ਇਹ ਬੇਨਤੀ ਹੈ ਇੱਥੇ ਵੀ ਸੰਗਤਾਂ, ਇਹ ਨਹੀਂ ਕਿ ਜਿਹੜੇ ਥਾਂ ਤੇ ਤੁਸੀਂ ਬੈਠਦੇ ਜੋ ਉੱਥੇ ਕੋਈ ਹੋਰ ਆ ਕੇ ਬਹਿ ਗਿਆ ਤੇ ਤੁਹਾਡੇ ਨਾਲ ਬੜਾ ਧੱਕਾ ਹੋ ਗਿਆ। ਨਹੀਂ, ਜਿੱਥੇ ਯੋਗ ਸਥਾਨ ਮਿਲਦਾ ਸੰਗਤ ਵਿੱਚ ਬਹਿਣ ਵਾਸਤੇ ਉੱਥੇ ਆ ਕੇ ਬੈਠ ਜਾਇਆ ਕਰੋ। ਜਿੱਥੇ ਆਸਣ ਹਮ ਬੈਠੇ ਕੇਤੇ ਬੈਸ ਗਿਆ, ਸੇਖ ਹਯਾਤੀ ਜੱਗ ਨਾ ਕੋਈ ਥਿਰ ਰਹਿਆ। ਇਹ ਜਿੱਥੇ ਅਸੀਂ ਬੈਠਦੇ ਆ ਨਾ, ਇੱਥੇ ਪਤਾ ਨਹੀਂ ਕਿੰਨੀ ਇੱਕ ਦੁਨੀਆ ਬਹਿ ਕੇ ਚਲੇ ਗਈ ਆ, ਤੇ ਅਸੀਂ ਦਾਅਵੇਦਾਰੀ ਨਾ ਕਰੀਏ ਉੱਥੇ ਜਾ ਕੇ ਗੁਰੂ ਘਰ ਦੇ ਵਿੱਚ ਜਾ ਕੇ ਕਿ ਮੈਂ ਅਰਦਾਸ 'ਚ ਰੋਜ਼ ਸ਼ਾਮਲ ਹੁੰਦਾ, ਮੈਂ ਇੱਥੇ ਖਲੋਣਾ, ਮੈਂ ਇੱਥੇ ਹੀ ਖਲੋਣਾ ਵਾ। ਦੂਸਰੇ ਗੁਰਸਿੱਖ ਨੂੰ ਧੱਕਾ ਦੇ ਕੇ ਉਹਨੂੰ ਧੱਕੇ ਨਾਲ ਪਾਸੇ ਕਰਕੇ ਤੇ ਉੱਥੇ ਖੜੇ ਹੋਣਾ, ਇਹ ਕਿਤੇ ਤੁਸੀਂ ਉਹਦਾ ਗੁਰਸਿੱਖ ਦਾ ਮਨ ਦੁਖਾਇਆ ਹੈ ਤੇ ਦੂਜਾ ਗੁਰੂ ਮਹਾਰਾਜ ਵੀ ਤੁਹਾਡੇ ਤੇ ਖੁਸ਼ ਨਹੀਂ ਹੁੰਦੇ। ਜਿਹੜਾ ਗੁਰਸਿੱਖ ਪ੍ਰੇਮੀ ਉਹ ਪਤਾ ਨਹੀਂ ਕਿਹੜੇ ਮਨ ਨਾਲ ਗੁਰੂ ਘਰ ਆਇਆ ਹੈ, ਉਹਦਾ ਕਿੰਨਾ ਮਨ ਜੁੜਿਆ ਹੋਇਆ, ਉਹਦਾ ਜੁੜਿਆ ਮਨ ਤੁਸੀਂ ਤੋੜਿਆ ਧੱਕਾ ਲਾ ਕੇ ਉਹਨੂੰ ਪਾਸੇ ਕਰਕੇ, ਤੇ ਤੁਹਾਡੇ ਤੇ ਗੁਰੂ ਮਹਾਰਾਜ ਨੇ ਖੁਸ਼ ਨਹੀਂ ਹੋਣਾ। ਗੁਰੂ ਮਹਾਰਾਜ ਦੀਆਂ ਖੁਸ਼ੀਆਂ ਇਹ ਹੈ ਕਿ ਮਰਿਆਦਾ ਅਨੁਸਾਰ ਚੱਲ ਕੇ, ਜਿਹੜੀ ਮਰਿਆਦਾ ਹੈ ਇਹ ਗੁਰਸਿੱਖਾਂ ਨੇ ਕਾਇਮ ਕਰਨੀ ਹੈ, ਇਹ ਗੁਰਸਿੱਖਾਂ ਨੇ ਮਰਿਆਦਾ ਰੱਖਣੀ ਹੈ। ਗੁਰੂ ਮਹਾਰਾਜ ਨੇ ਕਦੇ ਕਿਤੇ ਨਹੀਂ ਕਿਹਾ ਕਿ ਜਿੱਥੇ ਗੁਰੂ ਦਰਸ਼ਨ ਕਰਨ ਜਾਂਦੇ ਹੋ ਤਾਂ ਅੱਖਾਂ ਬੰਦ ਕਰਕੇ ਰੱਖੋ। ਉੱਥੇ ਜੇ ਕੋਈ ਮਰਿਆਦਾ ਦੀ ਉਲੰਘਣਾ ਕਰਦਾ ਹੈ, ਕਈਆਂ ਨੂੰ ਪਤਾ ਨਹੀਂ ਹੁੰਦਾ, ਕਈਆਂ ਨੂੰ ਪਤਾ ਨਹੀਂ ਹੁੰਦਾ ਕਿ ਦਰਸ਼ਨ ਕਰਨ ਕਿਵੇਂ ਜਾਣਾ, ਉਹਨਾਂ ਨੂੰ ਤੁਸੀਂ ਸਮਝਾ ਸਕਦੇ ਜੋ। ਤੇ ਜਿਨ੍ਹਾਂ ਨੂੰ ਪਤਾ ਹੁੰਦਾ ਜਾਣ ਬੁੱਝ ਕੇ ਮਰਿਆਦਾ ਦਾ ਉਲੰਘਣ ਕਰਦੇ ਆ, ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦੀ ਹੈ ਤੇ ਉਹ ਵੀ ਮੰਨ ਜਾਂਦੇ ਆ ਕਿ ਠੀਕ ਹੈ ਜੀ, ਅਸੀਂ ਇਸ ਤਰ੍ਹਾਂ ਕਰ ਲੈਂਦੇ ਆ। ਜਦੋਂ ਪਰਿਕਰਮਾ 'ਚ ਆਪਾਂ ਚੱਲਦੇ ਆ, ਕਈ ਗੁਰਮੁਖ ਪਿਆਰੇ ਥੜੇ ਦੇ ਉੱਤੇ ਖੜੇ ਹੋ ਕੇ ਕਛਹਿਰੇ ਬਦਲ ਰਹੇ ਹੁੰਦੇ ਆ, ਉਹਨਾਂ ਨੂੰ ਬੇਨਤੀ ਕਰਦੀ ਹੈ ਕਿ ਲਾਲ ਪੱਟੀ ਵਾਲੀ ਨਾਲੀ ਤੇ ਖੜੇ ਹੋ ਜਾਓ, ਇੱਥੇ ਜਿਹੜਾ ਤੁਹਾਡਾ ਫਾਲਤੂ ਪਾਣੀ ਆ ਤੇ ਤੁਹਾਡਾ ਕਛਹਿਰਾ ਵੀ ਇੱਥੇ ਨਿਚੋੜਿਆ ਜਾਊਗਾ, ਉਹ ਪਾਣੀ ਥੱਲੇ ਨਾਲੀ ਵਿੱਚ ਚੱਲ ਜਾਊਗਾ, ਇੱਥੇ ਤਿਲਕਣ ਨਹੀਂ ਹੋਊਗੀ, ਇੱਥੇ ਚਿੱਕੜ ਨਹੀਂ ਹੋਏਗਾ, ਇੱਥੇ ਕਿਸੇ ਸੰਗਤ ਦੇ ਗੁਰਮੁਖ ਦੇ ਪੈਰ ਤਿਲਕ ਕੇ ਡਿੱਗਣ ਦਾ ਖਤਰਾ ਨਹੀਂ ਹੋਵੇਗਾ। ਜੇ ਤੁਸੀਂ ਇਸ਼ਨਾਨ ਦਰਸ਼ਨ ਕਰ ਲਿਆ ਤਾਂ ਦੂਸਰੇ ਗੁਰਮੁਖਾਂ ਨੇ ਵੀ ਲੰਘਣਾ ਹੈ ਤੇ ਉਹਨਾਂ ਵਾਸਤੇ ਰਸਤਾ ਠੀਕ ਰਹੇਗਾ। ਸੋ ਇਹ ਬੇਨਤੀਆਂ ਹੁੰਦੀਆਂ ਗੁਰੂ ਘਰ ਜਾ ਕੇ, ਜਿਹੜੀ ਮਰਿਆਦਾ ਵਾ, ਜੇ ਤੇ ਕਹਿੰਦੇ ਨੇ ਪਹਿਰੇਦਾਰ, ਤੇ ਪਹਿਰੇਦਾਰਾਂ ਨਾਲ ਜਿਹੜੀ ਸੰਗਤ ਆ ਨਾ ਉਹ ਲੜਨ ਤੱਕ ਪੈਂਦੀ ਹੈ ਵੀ ਤੁਸੀਂ ਕੌਣ ਜੋ। ਇੱਕ ਦਿਨ ਇੱਕ ਬੀਬੀ ਮੇਰੇ ਪਿੱਛੇ ਸੀ, ਤਿੰਨ ਚਾਰ ਬੀਬੀਆਂ ਦੇ ਅੱਧੋਂ ਜ਼ਿਆਦਾ ਸਿਰ ਨੰਗਾ ਸੀ, ਉਹ ਵਿਚਲੀ ਲਾਈਨ ਚੱਲਦੇ ਜਾਂਦੇ ਸੀ, ਮੈਂ ਦੂਸਰੀ ਵੱਡੀ ਲਾਈਨ ਦੇ ਵਿੱਚ ਸਾਂ। ਮੈਂ ਉਹਨਾਂ ਨੂੰ ਬੀਬੀਆਂ ਨੂੰ ਬੇਨਤੀ ਕਰਕੇ ਉਹਨਾਂ ਦਾ ਸਿਰ ਢਕਾ ਦਿੱਤਾ ਤੇ ਮੈਨੂੰ ਇਹ ਬੀਬੀ ਕਹਿੰਦੀ ਕਿ ਤੈਨੂੰ ਠੇਕਾ ਸਾਰਿਆਂ ਦਾ। ਮੈਂ ਕਿਹਾ ਗੁਰਸਿੱਖਾਂ ਨੂੰ ਠੇਕਾ ਹੁੰਦਾ। ਕਹਿੰਦੀ ਮੈਂ ਵੀ ਗੁਰਸਿੱਖਾਂ ਦੀ ਧੀ ਆ। ਮੈਂ ਕਿਹਾ ਤੂੰ ਧੀ ਗੁਰਸਿੱਖਾਂ ਦੀ ਹੈਗੀ ਆ, ਪਰ ਤੂੰ ਸਿੱਖਿਆ ਨਹੀਂ ਲਈ।
ਗੁਰੂ ਘਰ ਦੇ ਆਉਣ ਦੀ, ਗੁਰੂ ਘਰ ਮਰਿਆਦਾ 'ਚ ਰਹਿਣ ਦੀ ਸਿੱਖਿਆ ਨਹੀਂ ਤੂੰ ਲਈ। ਜੇ ਤੂੰ ਸਿੱਖਿਆ ਲਈ ਹੁੰਦੀ, ਤੂੰ ਆਪ ਬੀਬੀਆਂ ਨੂੰ ਕਹਿ ਦਿੰਦੀ ਕਿ ਬੀਬੀ ਜੀ ਸਿਰ ਢੱਕ ਕੇ ਚੱਲੋ ਅੱਗੇ, ਜੇ ਤੂੰ ਸਿੱਖਿਆ ਲਈ ਹੁੰਦੀ ਤੇ। ਮੈਂ ਕਿਹਾ ਸਿੱਖਾਂ ਦੀ ਧੀ ਜ਼ਰੂਰ ਹੈਗੀ ਆ ਤੂੰ, ਨਾਮ ਧਰੀਕ ਸਿੱਖ ਹੈ, ਸਿੱਖਿਆ ਨਹੀਂ ਲਈ। ਸਿੱਖ ਉਹ ਹੈ ਜਿਹੜਾ ਗੁਰੂ ਘਰ ਦੇ ਵਿੱਚ ਆਉਂਦਾ ਤੇ ਗੁਰੂ ਮਹਾਰਾਜ ਤੋਂ ਸਿੱਖਿਆ ਲੈਂਦਾ ਤੇ ਸਿੱਖਿਆ ਦੇ ਅਨੁਸਾਰ ਚੱਲਦਾ। ਸੋ ਇਹ ਬੇਨਤੀ ਹੈ ਕਿ ਜਿੱਥੇ ਯੋਗ ਸਥਾਨ ਤੁਹਾਡੇ ਮਿਲ ਜਾਂਦਾ, ਜੇ ਤੁਹਾਡੇ ਤੋਂ ਕੋਈ ਗੁਰਮੁਖ ਪਿਆਰਾ ਪਹਿਲਾਂ ਆ ਗਿਆ, ਕੱਲ੍ਹ ਤੁਸੀਂ ਉੱਥੇ ਖਲੋਤੇ ਹੋ, ਆਰਾਮ ਨਾਲ ਉਹਦੇ ਪਿੱਛੇ ਹੋ ਕੇ ਖਲੋ ਜਾਓ। ਹੋਰ ਬਹੁਤ ਜਗ੍ਹਾ ਹੁੰਦੀ ਹੈ, ਨਹੀਂ ਜਗ੍ਹਾ ਬਾਹਰ ਹੋ ਕੇ ਬੈਠ ਜਾਓ। ਗੁਰੂ ਮਹਾਰਾਜ ਨੂੰ ਸਭ ਪਤਾ ਹੁੰਦਾ ਕਿ ਕਿਹੜਾ ਕਿੱਥੋਂ ਆਇਆ ਤੇ ਕਿਵੇਂ ਆਇਆ ਤੇ ਕੀ ਮਨ ਹੈ ਉਹਦਾ। ਸੋ ਇਹ ਬੇਨਤੀਆਂ ਇਹ ਦੇਸ਼ ਵਿਦੇਸ਼ 'ਚ ਵੀ ਹੁਣ ਸੁਣਦੇ ਆ, ਮੇਰੀ ਗੱਲ ਸੁਣਦੇ ਨੇ ਗੁਰਮੁਖ ਪਿਆਰੇ, ਉਹਨਾਂ ਨੂੰ ਬੇਨਤੀ ਆ ਜਿੱਥੇ ਗੁਰਧਾਮਾਂ ਦੇ ਵਿੱਚ ਆਪਾਂ ਦਰਸ਼ਨਾਂ ਕਰਨ ਵਾਸਤੇ ਦਰਸ਼ਨ ਕਰਨ ਵਾਸਤੇ ਜਾਂਦੇ ਆ, ਉੱਥੇ ਮਰਿਆਦਾ ਅਨੁਸਾਰ ਬੜੇ ਠੰਡੇ ਸੁਭਾਅ ਨਾਲ, ਬੜੇ ਸਹਿਜ ਅਵਸਥਾ ਦੇ ਨਾਲ ਉੱਥੇ ਦਰਸ਼ਨ ਇਸ਼ਨਾਨ ਕਰਿਆ ਕਰੋ, ਧੱਕਿਓ ਧੱਕੀ ਨਾ ਹੋਇਆ ਕਰੋ। ਸੋ ਗੁਰੂ ਕਾ ਚਰਨਾਂ ਦੇ ਉੱਤੇ ਚਰਨ ਕਮਲ ਨਮਸਕਾਰ ਕਰਨੀ ਹੈ, ਨਮਸਕਾਰ ਕਰਨੀ ਹੈ, ਬਾਹਰ ਖੜੇ ਹੋ ਕੇ ਵੀ ਹੋ ਜਾਣੀ ਹੈ ਜੇ ਬਿਲਕੁਲ ਤੁਹਾਨੂੰ ਨਹੀਂ ਅੰਦਰ ਜਾਇਆ ਜਾਂਦਾ ਤੇ ਤੇ ਜਦੋਂ ਸਮਾਂ ਆ ਜਾਏ ਉਹ ਅੰਦਰ ਜਾ ਕੇ ਗੁਰੂ ਦੇ ਚਰਨਾਂ ਦੇ ਉੱਤੇ ਨਮਸਕਾਰ ਕਰੋ। ਕਾਮ ਕ੍ਰੋਧ ਇਸ ਤਨ ਤੇ ਮਾਰ। ਫਿਰ ਜਦੋਂ ਆਪਾਂ ਲਾਈਨ 'ਚ ਲੱਗੇ ਤੇ ਆਪਾਂ ਨੂੰ ਕ੍ਰੋਧ ਹੀ ਚੜ੍ਹੀ ਗਿਆ ਦੂਜਿਆਂ ਨੂੰ ਧੱਕੇ ਮਾਰਨ ਦਾ, ਤੇ ਕੀ ਫਾਇਦਾ? ਆਪਾਂ ਨਮਸਕਾਰ ਤੇ ਇਸ ਕਰਕੇ ਕਰਨੀ ਹੈ ਨਾ, ਤੇ ਕਾਮ ਕ੍ਰੋਧ ਜਿਹੜਾ ਇਸ ਤਨ ਦੇ ਵਿੱਚੋਂ ਮਹਾਰਾਜ ਮਾਰ ਦਿਓ, ਤੇ ਆਪਾਂ ਉੱਥੇ ਜਾ ਕੇ ਕ੍ਰੋਧ ਵਰਤੀ ਜਾ ਰਹੇ ਹਾਂ। ਹੋਏ ਰਹੀਏ ਸਗਲ ਕੀ ਰੀਨਾ, ਘਟ ਘਟ ਰਮਈਆ ਸਭ ਮੈਂ ਚੀਨਾ। ਇੱਥੇ ਗੁਰੂ ਮਹਾਰਾਜ ਨੇ ਕਿਹਾ ਕਿ ਸਾਰਿਆਂ ਦੀ ਚਰਨਾਂ ਦੀ ਧੂੜੀ ਹੋ ਜਾਓ ਉਸ ਸਮੇਂ ਤੇ, ਉਹਨਾਂ ਦੇ ਚਰਨਾਂ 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 ਨਾਲ ਪ੍ਰੀਤ ਰੱਖੋ ਗੁਰਸਿੱਖਾਂ ਦੇ ਵੀ, ਤੇ ਚਰਨਾਂ ਦੀ ਧੂੜੀ ਹੋ ਜਾਓ। ਜਿੰਨਾ ਨੀਵਾਂ ਹੋਗੇ, ਇਹ ਗੁਰਮਤਿ ਹੈ ਨਾ ਜਿਹੜੀ, ਇਹ ਜਿੰਨਾ ਨੀਵਾਂ ਹੋਈਏ ਓਨਾ ਜ਼ਿਆਦਾ ਫਲ ਮਿਲਦਾ। ਤੇ ਸੰਸਾਰ ਸੰਸਾਰ ਦੇ ਵਿੱਚ ਜਿੰਨੇ ਉੱਚੇ ਹੋਈਏ ਉਨੀ ਜਾਣ ਪਛਾਣ ਵੱਧਦੀ ਹੈ। ਤੇ ਇਹ ਤੁਸੀਂ ਵੇਖੋ, ਜਦੋਂ ਤ੍ਰਿਸ਼ਨਾ ਹੈ ਨਾ, ਇਹਦਾ ਰਾਰਾ ਪੈਰ 'ਚ ਵਾ, ਤੇ ਉਹ ਸਾਰਾ ਹੀ ਜ਼ੋਰ ਸ਼ਬਦ ਆਪਣੇ ਤੇ ਲੈ ਗਿਆ। ਤੱਤੇ ਸਿਹਾਰੀ ਪੈਰ 'ਚ ਰਾਰਾ ਸੱਸਾ ਨੰਨੇ ਕਨਾ ਤ੍ਰਿਸ਼ਨਾ, ਉਹਨੂੰ ਤਿਰਸਨਾ ਨਹੀਂ ਪੜ੍ਹ ਸਕਦਾ ਕੋਈ। ਉਹ ਤੱਤੇ ਦਾ ਸਾਰੀ ਪਾਵਰ ਜਿਹੜੀ ਉਹ ਖਿੱਚ ਕੇ ਲੈ ਗਿਆ, ਉਹਨੇ ਆਪਦੇ ਤੇ ਲੈ ਲਈ, ਉਹਨੇ ਚਰਨ ਫੜ ਲਏ ਸੀ ਤੱਤੇ ਦੇ, ਤ੍ਰਿਸ਼ਨਾ ਕਰ ਦਿੱਤਾ ਉਹਨੇ। ਇਸ ਤਰ੍ਹਾਂ ਹੀ ਕਿਰਪਾ ਵਾ, ਮ੍ਰਿਗ ਆ, ਇਹ ਜਿਹੜੇ ਵੀ ਪੈਰੀਂ ਪੈ ਗਏ ਆ, ਜਿਹੜੇ ਵੀ ਅੱਖਰ ਪੈਰਾਂ ਦੇ ਵਿੱਚ ਆ, ਉਹ ਸਾਰੀ ਸ਼ਕਤੀ ਉਸ ਸ਼ਬਦ ਦੀ ਉਸ ਅੱਖਰ ਦੇ ਵਿੱਚ ਚਲ ਜਾਂਦੀ ਆ। ਇਹ ਮਰਿਆਦਾ ਅਨੁਸਾਰ ਗੁਰੂ ਮਹਾਰਾਜ ਨੇ ਜਿਹੜੇ ਪੈਰਾਂ 'ਚ ਸ਼ਬਦ ਪਾਏ ਆ ਨਾ ਗੁਰਮੁਖੀ ਦੇ ਵਿੱਚ, ਕੋਈ ਮਰਿਆਦਾ ਦੇ ਅਨੁਸਾਰ ਹੀ ਆ ਕਿ ਜਿਹੜਾ ਨੀਵਾਂ ਹੋਏਗਾ ਉਹਨੂੰ ਫਲ ਜ਼ਿਆਦਾ ਮਿਲੇਗਾ।
ਹੋਏ ਰਹੀਏ ਸਕਲ ਕੀ ਰੀਨਾ, ਸਾਰਿਆਂ ਦੇ ਨੀਵੇਂ ਹੋ ਕੇ ਗੁਰਸਿੱਖਾਂ ਦੇ ਮੱਥੇ ਲੱਗੋ, ਗੁਰਸਿੱਖਾਂ ਨੂੰ ਨੀਵੇਂ ਹੋ ਕੇ ਨਮਸਕਾਰ ਕਰੋ। ਜੋ ਜੋ ਦੀਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੋ ਪਾਏ ਜੀਓ। ਆਖਾਂ ਬਿਰਥਾ ਜੀ ਕੀ ਮੇਰਾ ਸੱਜਣ ਦੇਹੁ ਮਿਲਾਏ ਜੀਓ। ਘਟ ਘਟ ਰਮਈਆ ਸਭ ਮਹਿ ਚੀਨਾ, ਜਿਹੜਾ ਵਾਹਿਗੁਰੂ ਆ ਨਾ ਹਰ ਸਰੀਰ ਦੇ ਅੰਦਰ ਹੈ, ਹਰ ਜਗ੍ਹਾ ਹਰ ਸਰੀਰ ਦੇ ਵਿੱਚ ਰਮਿਆ ਹੋਇਆ ਹੈ। ਇਹ ਵੇਖ ਕੇ ਚੱਲੋ ਕਿ ਇਹ ਜੋ ਜਾ ਰਹੇ ਆ ਨਾ, ਇਹਨਾਂ ਦੇ ਅੰਦਰ ਪ੍ਰਮਾਤਮਾ ਬੈਠਾ ਹੋਇਆ ਤੇ ਪ੍ਰਮਾਤਮਾ ਦਾ ਰੂਪ ਹੈ। ਪ੍ਰਮਾਤਮਾ ਨੇ ਇਹਨਾਂ ਨੂੰ ਭੇਜਿਆ ਤੇ ਆਤਮਾ ਪ੍ਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਸੋ ਇਹਨਾਂ ਦੇ ਵਿੱਚ ਵੀ ਆਤਮਾ ਵਾ, ਪ੍ਰਮਾਤਮਾ ਦਾ ਅੰਸ਼ ਹੈ ਇਹਨਾਂ ਦੇ ਅੰਦਰ। ਇਨ ਬਿਧ ਰਮੋ ਗੋਪਾਲ ਗੋਬਿੰਦ, ਇਸ ਤਰ੍ਹਾਂ ਵਾਹਿਗੁਰੂ ਦਾ ਨਾਮ ਜਪਿਆ ਕਰੋ। ਗੋਬਿੰਦ ਹੁੰਦਾ ਧਰਤੀ ਦਾ ਪਾਲਕ ਤੇ ਗੋਪਾਲ ਹੁੰਦਾ ਪਾਲਣਾ ਕਰਨ ਵਾਲਾ। ਇਸ ਕਰਕੇ ਗੋਪਾਲ ਤੇ ਗੋਬਿੰਦ, ਇਸ ਤਰ੍ਹਾਂ ਉਹਨਾਂ ਦੇ ਗੋਬਿੰਦ ਗੋਬਿੰਦ ਕਹਿ ਕੇ ਵੀ ਜਾਪ ਕਰਦੇ ਨੇ ਕੁਛ ਗੁਰਮੁਖ ਪਿਆਰੇ। ਕੁਛ ਧਰਮਾਂ ਦੇ ਵਿੱਚ ਗੋਬਿੰਦ ਕਿਹਾ ਜਾਂਦਾ ਹੈ, ਕੁਛ ਗੋਪਾਲ ਕਹਿੰਦੇ ਨੇ। ਇਹ ਸਾਰੇ ਪ੍ਰਮਾਤਮਾ ਦੇ ਨਾਮ ਨੇ ਤੇ ਇਸ ਤਰ੍ਹਾਂ ਉਸ ਵਾਹਿਗੁਰੂ ਨੂੰ ਸਿਮਰਨ ਕਰੋ, ਉਸ ਦਾ ਇਸ ਤਰ੍ਹਾਂ ਜਾਪ ਕਰੋ। ਤਨ ਧਨ ਪ੍ਰਭ ਕਾ ਪ੍ਰਭ ਕੀ ਜਿੰਦ। ਇਹ ਵੇਖੋ ਜੀ, ਆਪਣਾ ਤਨ ਵੀ ਪ੍ਰਭੂ ਦਾ ਹੀ ਆ। ਤਨ ਦੇ ਉੱਤੇ ਥੋੜ੍ਹਾ ਜਿਹਾ ਰੋਗ ਲੱਗ ਜੇ ਆਪਾਂ ਦੁਖੀ ਹੋ ਜਾਂਦੇ। ਜਿਹੜਾ ਧਨ ਵਾ ਉਹ ਤੇ ਹੈ ਹੀ ਪ੍ਰਭੂ ਦਾ। ਏਕ ਵੀ ਨਾ ਦੇ ਦਸ ਵੀ ਹਿਰ ਲਏ ਤੋ ਮੂੜਾ ਕੋ ਕਹਾ ਕਰੇ। ਜੇ ਤੁਹਾਨੂੰ ਇੱਕ ਚੀਜ਼ ਹੋਰ ਨਾ ਦੇਵੇ ਤੇ ਪਹਿਲੀਆਂ ਦਸ ਵੀ ਖੋਹ ਲੇ ਤੇ ਫੇਰ ਕੀ ਕਰੋਗੇ? ਸੋ ਤਨ ਤੇ ਧਨ ਪ੍ਰਭ ਕਾ, ਤੇ ਜਿਹੜੀ ਜਾਨ ਵਾ ਉਹ ਵੀ ਪ੍ਰਭ ਦੀ, ਪ੍ਰਭੂ ਦੀ ਆ। ਹਮ ਆਦਮੀ ਹੈ ਇਕਦਮੀ ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਰੇਵੋ ਜਾ ਕੇ ਜੀ ਪ੍ਰਾਣਾ। ਸਾਡੇ ਜਿਹੜੇ ਦਮ ਵਾ ਨਾ, ਇਹ ਵੀ ਵਾਹਿਗੁਰੂ ਦੇ ਵੱਸ ਹੀ ਆ ਤੇ ਸਾਡੀ ਜਿੰਦ ਵਾ ਉਹਦੇ ਵੱਸ ਹੈ, ਤੇ ਇਸ ਕਰਕੇ ਜੀ ਪ੍ਰਾਣ ਉਹਦੇ ਆ, ਇਸ ਕਰਕੇ ਉਹਦਾ ਸਿਮਰਨ ਕਰਨਾ ਚਾਹੀਦਾ। ਰਹਾਉ ਠਹਿਰਾਉ ਦੇ ਕੇ ਫਰਮਾਉਂਦੇ ਹਨ, ਆਠ ਪਹਿਰ ਹਰ ਕੇ ਗੁਣ ਗਾਓ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਨਾਮਾ ਮਾਇਆ ਮੋਹਿਆ ਕਹੇ ਤਲੋਚਨ ਮੀਤ, ਕਾਹੇ ਛੀਪੋ ਛਾਇ ਲੋ ਰਾਮ ਨਾ ਲਾਵੋ ਚੀਤ। ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਂਵ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤਲੋਚਨ ਨੇ ਸ਼ੱਕ ਕੀਤਾ ਸੀ ਕਿਹੜਾ ਭਗਤ ਨਾਮਦੇਵ ਹੈ ਨਾ, ਇਹ ਮਾਇਆ 'ਚ ਮੋਹਿਆ, ਸਾਰੀ ਦਿਹਾੜੀ ਛਾਪੇ ਲਾਈ ਜਾਂਦਾ, ਸਾਰੀ ਦਿਹਾੜੀ ਕੱਪੜਿਆਂ ਦੇ ਉੱਤੇ ਛਾਪੇ ਲਾਈ ਜਾਂਦਾ, ਕੱਪੜੇ ਧੋਈ ਜਾਂਦਾ, ਤੇ ਬਾਣੀ ਕਿਹੜੇ ਵੇਲੇ ਪੜ੍ਹਦਾ ਹੋਊਗਾ? ਉਹ ਕਹਿੰਦੇ ਉਹਨੇ ਜਵਾਬ ਦਿੱਤਾ ਭਾਈ ਕਿ ਭਾਈ ਤੁਸੀਂ ਨਾ ਨਾਮ ਜਿਹੜਾ ਮਨ ਦਾ ਕਰਕੇ ਪੜ੍ਹੋ, ਮਨ ਕਰਕੇ ਜਪੋ ਤੇ ਹੱਥਾਂ ਪੈਰਾਂ ਨਾਲ ਦਿਨ ਰਾਤ ਆਪਣਾ ਕਿਰਤ ਵੀ ਕਰਦੇ ਰਹੋ। ਆਠ ਪਹਿਰ ਹਰ ਕੇ ਗੁਣ ਗਾਓ, ਜੀ ਪ੍ਰਾਨ ਕਾ ਇਹ ਸੁਆਓ। ਇਹੋ ਸਾਡੇ ਜੀ ਦਾ ਆਧਾਰ ਆ, ਇਹੋ ਪ੍ਰਾਣਾਂ ਦਾ ਸਵਾਰਥ ਆ ਸਾਡਿਆਂ ਦਾ ਕਿ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਰਹੀਏ। ਤਜ ਅਭਿਮਾਨ ਜਾਨ ਪ੍ਰਭ ਸੰਗ।
ਹੰਕਾਰ ਛੱਡ ਕੇ ਪਰਮਾਤਮਾ ਨੂੰ ਆਪਣੇ ਹਾਜ਼ਰ ਨਾਜ਼ਰ ਸਮਝ ਕੇ ਚੱਲੋ। ਸਾਧ ਪ੍ਰਸਾਦ ਹਰ ਸਿਉ ਮਨ ਰੰਗ। ਜਦੋਂ ਸਾਧੂ ਕਿਰਪਾ ਕਰ ਦਿੰਦੇ ਆ ਨਾ, ਫਿਰ ਮਨ ਆ ਜਿਹੜਾ ਸਾਡਾ ਹਰੀ ਦੇ ਨਾਲ ਰੰਗਿਆ ਜਾਂਦਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲੱਗੈ ਦਾਗਾ। ਇਸ ਤਰ੍ਹਾਂ ਦਾ ਸਾਡਾ ਮਨ ਹੋ ਜਾਂਦਾ ਕਿ ਬਿਲਕੁਲ ਹੀ ਪ੍ਰਮਾਤਮਾ ਦੇ ਰੰਗ ਦੇ ਵਿੱਚ ਉਹ ਰੰਗਿਆ ਜਾਂਦਾ ਹੈ ਸਾਧਾਂ ਦੀ ਕਿਰਪਾ ਦੇ ਨਾਲ। ਜਿਨ ਤੂੰ ਕੀਆ ਤਿਸ ਕੋ ਜਾਨ, ਆਗੈ ਦਰਗਹਿ ਪਾਵੇ ਮਾਨ। ਹੇ ਗੁਰਮੁਖਾ, ਜਿਨੇ ਤੈਨੂੰ ਇਸ ਧਰਤੀ ਤੇ ਭੇਜਿਆ, ਤੈਨੂੰ ਇਸ ਦੁਨੀਆ ਦੇ ਉੱਤੇ ਵਿਖਾਈ ਹੈ, ਦੁਨੀਆ ਵਿਖਾਈ ਹੈ, ਤੂੰ ਉਸੇ ਨੂੰ ਜਾਣ ਤੇ ਫਿਰ ਦਰਗਾਹ ਦੇ ਵਿੱਚ ਤੈਨੂੰ ਮਾਣ ਮਿਲੇਗਾ, ਤੇਰਾ ਮਾਨ ਸਨਮਾਨ ਹੋਏਗਾ। ਸੋ ਕਿਉ ਵਿਸਰੈ ਜਿਨ ਸਭ ਕਹਿ ਦੀਆ, ਸੋ ਕਿਉ ਵਿਸਰੇ ਜੇ ਜੀਵਨ ਜੀਆ। ਉਹਨੂੰ ਸਦ ਯਾਦ ਕਰ ਤੇ ਅੱਗੇ ਦਰਗਾਹ ਦੇ ਵਿੱਚ ਵੀ ਤੇਰਾ ਮਾਨ ਸਨਮਾਨ ਹੋਏਗਾ। ਤਨ ਮਨ ਤਨ ਨਿਰਮਲ ਹੋਏ ਨਿਹਾਲ, ਰਸਨਾ ਨਾਮ ਜਪਤ ਗੋਪਾਲ। ਜਦੋਂ ਮਨ ਤਨ ਤੇਰਾ ਨਿਰਮਲ ਹੋ ਜਾਏਗਾ ਤੇ ਤੂੰ ਨਿਹਾਲ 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 ਹੋ ਜਾਏਗਾ, ਜਦੋਂ ਤੇਰੀ ਰਸਨਾ ਵਾਹਿਗੁਰੂ ਦਾ ਨਾਮ ਵਾਹਿਗੁਰੂ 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 ਜਪੇਗੀ। ਕਰ ਕਿਰਪਾ ਮੇਰੇ ਦੀਨ ਦਿਆਲਾ, ਸਾਧੂ ਕੀ ਮਨ ਮੰਗੈ ਰਵਾਲਾ। ਹੇ ਮੇਰੇ ਦੀਨ ਦਿਆਲ ਅਕਾਲ ਵਾਹਿਗੁਰੂ, ਹਮ ਭੀਖ ਇੱਕ ਭੇਖਾਰੀ ਤੇਰੇ, ਤੂੰ ਨਿਜ ਮਤ ਹੈ ਦਾਤਾ। ਤੂੰ ਵਾਹਿਗੁਰੂ ਦਾਤਾ ਹੈ, ਅਸੀਂ ਤੇਰੇ ਭਿਖਾਰੀ ਹੈ, ਤੂੰ ਦੀਨ ਅਦੀਨ ਦੀਨਾਂ ਦਾ ਵਾਸਤੇ ਦਿਆਲ ਹੈ ਤੇ ਕਿਰਪਾ ਕਰਦੇ ਸਾਡੇ ਤੇ, ਸਾਨੂੰ ਸਾਧੂਆਂ ਦੇ ਚਰਨਾਂ ਦੀ ਧੂੜਾ ਦੇ ਦੇ ਵਾਹਿਗੁਰੂ। ਓਹੋ ਦਿਆਲ ਦੇਹੋ ਪ੍ਰਭ ਦਾਨ, ਨਾਨਕ ਜਪ ਜੀਵੈ ਪ੍ਰਭ ਨਾਮ। ਕਿਰਪਾ ਕਰੋ, ਦਇਆ ਕਰੋ, ਸਾਨੂੰ ਪ੍ਰਭੂ ਇਹ ਦਾਨ ਦੇ ਦਿਓ, ਨਾਮ ਦਾਨ ਦਾ ਨਾਮ ਦਾਨ ਦੇ ਦਿਓ ਸਾਨੂੰ। ਫਿਰ ਗੁਰੂ ਨਾਨਕ ਪਾਤਸ਼ਾਹ ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ ਸ੍ਰੀ ਗੁਰੂ ਅਰਜਨ ਅਰਜਨ ਦੇਵ ਜੀ ਕਿ ਅਸੀਂ ਪ੍ਰਭੂ ਤੇਰਾ ਨਾਮ ਜਪ ਜਪ ਜੀਵਾਂਗੇ। ਆਖਾਂ ਜੀਵਾਂ ਵਿਸਰੇ ਮਰ ਜਾਓ, ਆਖਣ ਔਖਾ ਸਾਚਾ ਨਾਉ। ਸਾਨੂੰ ਆਪਣਾ ਨਾਮਦਾਨ ਦੇ ਦੇ ਵਾਹਿਗੁਰੂ, ਅਸੀਂ ਤੇਰਾ ਨਾਮ ਜਪਿਆ ਕਰਾਂਗੇ। ਇਹ ਜੋ ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਅੱਜ ਹੁਕਮ ਬਖਸ਼ਿਆ ਹੈ ਨਾ, ਇਹਦੇ 'ਚ ਕਿਹਾ ਕਿ ਚਰਨ ਕਮਲਾਂ ਦੇ ਵਿੱਚੋਂ ਨਮਸਕਾਰ ਕਰਦੇ ਆ ਨਾ ਜਦੋਂ, ਤੇ ਇਹੋ ਬੇਨਤੀ ਕਰਦੇ ਆ ਕਿ ਕਾਮ ਕ੍ਰੋਧ ਜਿਹੜਾ ਨਾ ਸਾਡੇ ਤਨ ਦੇ ਵਿੱਚੋਂ ਖਤਮ ਹੋ ਜਾਏ ਤੇ ਅਸੀਂ ਵਾਹਿਗੁਰੂ ਤੇਰਾ ਨਾਮ ਜਪਦੇ ਰਹੀਏ। ਤੇਰਾ ਨਾਮ ਜਪਦੇ ਜਪਦੇ ਉਸ ਦਰਗਾਹ ਦੇ ਵਿੱਚ ਸਾਡਾ ਮੁਖ ਵੀ ਉਜਲ ਹੋ ਜਾਏਗਾ, ਸਾਨੂੰ ਵੀ ਉੱਥੇ ਮਾਨ ਸਨਮਾਨ ਮਿਲੇਗਾ ਤੇ ਵਾਹਿਗੁਰੂ ਇਹ ਤੇਰੀ ਕਿਰਪਾ ਨਾਲ ਹੀ ਹੋਣਾ। ਵਾਹਿਗੁਰੂ ਜੇ ਤੂੰ ਕਿਰਪਾ ਕਰੇਂਗੇ ਤਾਂ ਅਸੀਂ ਵਾਹਿਗੁਰੂ ਤੇਰੇ ਆਪਣੇ ਸੱਚਖੰਡ ਦੇ ਸਾਡਾ ਵਾਸਾ ਹੋ ਜਾਏਗਾ। ਇਸ ਕਰਕੇ ਸਾਡੇ ਤੇ ਕਿਰਪਾ ਕਰੋ, ਸਾਨੂੰ ਨਾਮਦਾਨ ਦੇ ਦਿਓ ਜੀ। ਸੋ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ।
ਕਰ ਕਿਰਪਾ ਮੇਰੇ ਦੀਨ ਦਇਆਲਾ, ਸਾਧੂ ਕੀ ਮਨ ਮੰਗੈ ਰਵਾਲਾ। ਓਹੋ ਦਇਆਲ ਦੇਹੋ ਪ੍ਰਭ ਦਾਨ, ਨਾਨਕ ਜਪ ਜੀਵੈ ਪ੍ਰਭ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।